ਵੇਚਤਾ।
ਅੱਛਾ।
ਹਾਂ, ਕੁਰਾਲੀ ਦੇ ਮਹੰਤਾਂ ਨੂੰ ਵੇਚਤਾ।
ਇਹ ਤੁਸੀਂ ਕਿੰਨੇ ਫਿਰ ਤੁ- ਤੁਹਾਡਾ ਆਪਣਾ ਕਿੰਨੇ ਜਾਣੇ ਹੋ ਤੁਸੀਂ ਸਾਰੇ?
ਅਸੀਂ ਹੈਗੇ ਆ, ਅਸੀਂ ਦੋ ਮੇਨ ਹੈਗੇ ਆ, ਇਹ ਸਾਡੇ ਚੇਲੇ ਆ।
ਤੁਹਾਡਾ ਜਿਹੜਾ ਜਿਹੜਾ ਤੁਹਾਡਾ ਹੱਕ ਸੀ, ਉਹਦਾ ਇਲਾਕਾ ਤੁਹਾਡਾ ਵੇਚਤਾ ਹੈ।
ਹਾਂਜੀ।
ਹੁਣ ਤੁਹਾਨੂੰ ਸਰਕਾਰ ਫਿਰ ਕੀ ਕਹਿ ਰਹੀ ਹੈ ਜਾਂ ਪ੍ਰਸ਼ਾਸਨ ਤਾਂ ਨਹੀਂ ਤੁਹਾਨੂੰ ਕੁਝ ਕਹਿੰਦਾ?
ਪ੍ਰਸ਼ਾਸਨ ਨੇ ਤਾਂ ਹਜੇ ਤੱਕ ਸਾਨੂੰ ਕੁਝ ਵੀ ਨਹੀਂ ਕਿਹਾ ਹੈਗਾ। ਮੈਂ
ਵੀ ਤੁਹਾਡਾ ਜਿਹੜਾ ਤੁਸੀਂ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਹੋ, ਸਭ ਤੋਂ ਤੁਹਾਡੀ ਸਪੋਰਟ ਦੇ ਵਿੱਚ ਲੋਕ ਪਤਾ ਕੌਣ ਖੜਨਗੇ? ਇਹ ਮੈਂ ਉੱਥੋਂ ਦੇ ਲੋਕਾਂ ਨੂੰ ਇਹ ਬੇਨਤੀ ਕਰੂੰਗਾ।
ਹਾਂਜੀ।
ਦੇਖੋ, ਜੇ ਲੋਕਾਂ ਤੋਂ ਪਬਲਿਕ ਤੋਂ ਉੱਪਰ ਕੋਈ ਚੀਜ਼ ਨਹੀਂ। ਜੇ ਹੁਣ ਅਸੀਂ ਕਹਿ ਦਈਏ, ਹੁਣ ਤੁਸੀਂ ਮੇਰੇ ਘਰੇ ਆਓ, ਤੁਹਾਡਾ ਘਰ ਆ, ਤੁਹਾਡਾ ਸਤਿਕਾਰ ਆ, ਜਿਹੜਾ ਤੁਹਾਡਾ ਹੱਕ ਆ, ਹਨਾ।
ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਜਿਹੜਾ ਜੋ ਲੋਕਾਂ ਨੇ ਉਹਨਾਂ ਨੂੰ ਇਨਕਾਰਤਾ ਇਹ ਮਸਲੇ ਦੇ ਵਿੱਚ, ਇੱਕ ਮਿੰਟ ਖੜ ਜਾਓ ਯਾਰ, ਇਹ ਮਸਲੇ ਦੇ ਵਿੱਚ ਤੁਹਾਡੇ ਨਾਲ ਲੋਕ ਖੜ ਕੇ ਤੁਹਾਡਾ ਕੱਖ ਨਹੀਂ ਵਿਗਾੜ ਸਕਦੇ।
ਨਹੀਂ,
ਅਸੀਂ ਜਿਹੜਾ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ,
ਕਿਉਂਕਿ ਪਹਿਲਾਂ ਸਾਨੂੰ ਸਰਪੰਚ ਨੇ ਲਿਖ ਕੇ ਦਿੱਤਾ ਨਾ ਜੀ, ਹੁਣ ਉਹਨਾਂ ਨੇ ਰੱਦ ਕਰਤਾ।
ਅਠਾਰਾਂ ਅਠਾਰਾਂ ਪਿੰਡਾਂ ਨੇ ਲਿਖ ਕੇ ਦਿੱਤਾ?
ਹਾਂਜੀ।
ਰੱਦ ਕਿਹਨੇ ਕਰਤਾ ਹੁਣ?
ਉਹ ਕਹਿੰਦੇ ਸਰਪੰਚ, ਅਸੀਂ ਉੱਥੇ ਬਲਾਕ 'ਚ ਜਾ ਕੇ ਕਹਿੰਦੇ ਅਸੀਂ ਰੱਦ ਕਰਵਾਇਆ ਹੈ।
ਸਰਪੰਚ ਕਹਿੰਦੇ?
ਹਾਂਜੀ।
ਸਰਪੰਚ ਹੁਣ ਤੁਹਾਨੂੰ ਕੀ ਕਹਿ ਰਹੇ ਨੇਗੇ?
ਸਰਪੰਚ ਕਹਿੰਦੇ ਆ ਭਾਈ ਤੁਹਾਡਾ ਆਪਸ ਦਾ ਮੈਟਰ ਹੈ ਦੋਨਾਂ ਦਾ, ਦਿੱਲੀ ਵਾਲਿਆਂ ਦਾ, ਵੀ ਤੁਸੀਂ ਜਾਣੋ ਦਿੱਲੀ ਵਾਲੇ, ਅਸੀਂ ਵਿੱਚ ਵਾਲੇ ਨਹੀਂ ਆਂਦੇ।
ਸਰਪੰਚ ਨੇ ਲਿਖ ਕੇ ਦਿੱਤਾ ਜੀ?
ਹਾਂਜੀ।
ਨਹੀਂ, ਸਰਪੰਚ ਹੁਣ ਤੁਹਾਡੀ ਸਪੋਰਟ ਦੇ ਵਿੱਚ ਨੇ ਕਿ ਉਹਨਾਂ ਦੀ ਸਪੋਰਟ?
ਨਹੀਂ, ਉਹ ਕਿਸੇ
ਉਹ ਤਾਂ ਜੀ ਲਿਖ ਕੇ ਦੇ ਗਏ ਜੀ, ਉਹ ਕਹਿੰਦੇ ਤੁ- ਵੀ ਸਾਡੇ ਵੱਲੋਂ ਤੁਸੀਂ ਵੀ ਮੰਗੋ, ਉਹ ਵੀ ਮੰਗਣ, ਸਾਨੂੰ ਕੋਈ ਮਤਲਬ ਨਹੀਂ।
ਹਾਂਜੀ।
ਹਾਂ, ਧਮਕੀ ਤੋਂ ਡਰ ਗਏ।
ਖਰਾਬੀ ਦੀ ਰੋਟੀ ਹੋ ਗਈ।
ਸਾਡੇ ਕੋਲ ਵੀਡੀਓ ਵੀ ਹੈ, ਸਭ ਕੁਝ ਹੈ। ਸਾਨੂੰ ਖੁੱਲੀ ਖੁੱਲੀ ਚੈਲੰਜ ਕਰਦੇ ਆ ਉਹ, ਥੋੜਾ ਅਸੀਂ ਤੁਹਾਡੇ ਘਰੇ ਆ ਕੇ ਤੁਹਾਡੀ ਲੱਤਾਂ ਉਹ ਘੱਟੋ ਘੱਟ ਪੰਜਾਹ ਨੇ ਜੀ, ਦਿੱਲੀ ਤੋਂ ਆਏ ਨੇ।
ਨਹੀਂ, ਸਾਰੇ ਦੇ ਸਾਰੇ ਦਿੱਲੀ ਤੋਂ ਨੇ ਉਹ?
ਸਾਰੇ ਦਿੱਲੀ ਤੋਂ।
ਦਿੱਲੀ ਤੋਂ।
ਕੋਈ ਮਦਰਾਸ ਤੋਂ ਹੈ, ਕੋਈ ਦਿੱਲੀ ਤੋਂ ਐਦਾਂ ਆਏ ਹੋਏ ਆ।
ਤੁਸੀਂ ਮੇਰੇ ਨਾਲ ਹੀ ਆਏ ਹੋਏ?
ਹਾਂਜੀ ਹਾਂਜੀ ਹਾਂਜੀ, ਇਹ ਸਾਰੇ ਸਾਡੇ ਨਾਲ ਹੀ ਹੈ।
ਅੱਛਾ, ਤੁਸੀਂ ਕਿਹੜੇ ਪਿੰਡ ਤੋਂ ਆ?
ਮੈਂ ਦਿੜਬੇ ਤੋਂ ਜੀ।
ਤੁਸੀਂ?
ਮੈਂ ਬਾਈ ਗੁਰਮੀਤ ਨਾਲ ਹੀ ਆਇਆ ਸੀ ਬਹਾਦਰਪੁਰ ਤੋਂ।
ਅੱਛਾ।
ਹਾਂ।
ਇਹ ਤਾਂ ਲੋਕਾਂ ਨੂੰ ਬੇਨਤੀ ਆ ਮੇਰੀ, ਜਿਨ੍ਹਾਂ ਦਾ ਵੀ ਇਹਨਾਂ ਦਾ ਹੱਕ ਆ ਤਾਂ ਇਹਨਾਂ ਨੂੰ ਪਹਿਲਾ ਹੱਕ ਤਾਂ ਇਹਨਾਂ ਨੂੰ ਦੇਣਾ ਚਾਹੀਦਾ, ਕਿਉਂਕਿ ਜਿਹੜੇ ਇਹ ਲੋਕ ਨੇਗੇ, ਇਹ ਲੋਕਾਂ ਦਾ ਅੱਜ ਤੋਂ ਨਹੀਂ ਸਦੀਆਂ ਤੋਂ ਸਤਿਕਾਰ ਹੁੰਦਾ ਆ ਰਿਹਾ।
ਜੀ ਜੀ।
ਠੀਕ ਹੈ, ਇਹਨਾਂ ਨੂੰ ਪ੍ਰਮਾਤਮਾ ਨੇ ਡਿਊਟੀ ਇਹਨਾਂ ਦੀ ਲਾਈ ਆ ਜਿਹੜੀ, ਉਹ ਪ੍ਰਮਾਤਮਾ ਨੇ ਡਿਊਟੀ ਲਾਈ ਆ ਇਹਨਾਂ ਦੀ, ਇਹ ਕੋਈ ਕਿਸੇ ਬੰਦੇ ਨੇ ਡਿਊਟੀ ਨਹੀਂ ਲਾਈ ਹੋਈ ਹੈ ਨਾ।
ਜੀ ਜੀ।
ਇਹਨਾਂ ਦਾ ਆਪਾਂ ਸਦੀਆਂ ਤੋਂ ਸੁਣਦੇ ਆਏ ਆ, ਸਾਰੇ ਹੀ ਸਤਿਕਾਰ ਇਹਨਾਂ ਦਾ ਕਰਦੇ ਨੇਗੇ। ਅ- ਆਪਣਾ ਕਿ- ਅਸੀਂ ਸਾਰੇ ਥਾਵਾਂ ਦੇ ਨਾਲ ਸਤਿਕਾਰ ਕੀਤਾ ਜਾਂਦਾ।
ਪਰੰਪਰਾ ਜੀ, ਪੁਰਾਣੀ।
ਪਰੰਪਰਾ ਪੁਰਾਣੀ
ਹਾਂਜੀ, ਪਤਾ ਕੀ ਹੈ, ਪਿੰਡ ਹੁੰਦੇ ਆ ਜੀ ਆਪਣੇ ਖੁਸ਼ੀਆਂ ਵੰਡਣ ਵਾਸਤੇ ਪਿੰਡ ਹੁੰਦੇ ਆ। ਇਹ ਨਹੀਂ ਕਿ ਕਿ ਬਿਜ਼ਨਸ ਤੌਰ ਤੇ ਇਹਨਾਂ ਨੇ ਬਿਜ਼ਨਸ ਤੌਰ ਕਰ ਰੱਖੇ ਨੇ ਪਿੰਡਾਂ ਦੇ।
ਬਿਜ਼ਨਸ ਨਹੀਂ ਇਹ ਹੁੰਦਾ।
ਹਾਂਜੀ, ਇਹਨਾਂ ਨੇ ਬਿਜ਼ਨਸ ਤੌਰ ਕੇ ਕੋਈ ਕਰੋੜ ਦਾ ਵੇਚ ਦਿੰਦਾ, ਕੋਈ ਸੱਤਰ ਲੱਖ ਦਾ ਵੇਚ ਦਿੰਦਾ। ਇਹਨਾਂ ਨੇ ਇਹ ਬਿਜ਼ਨਸ ਬੰਦ ਕਰੇ ਜਾਣ।
ਪੰਜਾਹ ਲੱਖ ਚ ਵੇਚ ਦਿੰਦਾ,
ਇਹ ਤਾਂ ਇਹ ਤਾਂ ਇੱਕ ਇਹ ਤਾਂ ਇੱਕ ਲੋਕਾਂ ਦੀ ਆਸ ਇੱਕ ਲੋਕਾਂ ਦੀ ਇੱਕ ਜੁੜੀਆਂ ਹੋਈਆਂ ਭਾਵਨਾ ਨੇਗੀਆਂ
ਇਹਨਾਂ ਨੇ ਜੀ ਬਿਜ਼ਨਸ ਬਣਾਇਆ ਇਹਨਾਂ ਨੇ
ਹਾਂਜੀ ਹਾਂਜੀ।
ਵੀ ਅਸੀਂ ਉਹਨਾਂ ਨੂੰ ਵਧਾਈ ਦੇਣੀ ਆ, ਹਰ ਇੱਕ ਖੁਸ਼ੀ ਦੇ ਵਿੱਚ ਸ਼ਾਮਲ ਹੋਣਾ। ਇਹ ਮੈਂ ਚੀਜ਼ ਦੇਖੀ ਆ ਨਾ ਇੱਥੋਂ ਨਾ ਇੱਕ ਗੱਲ ਆ ਆਪਣਾ ਨਾ, ਅ, ਮੈਂ ਨਾ ਆਪ ਦੇਖੀ ਆ, ਆਹ ਸਾਡੇ ਤਰਨਾਲ ਵਾਲੇ ਪਿੰਡ ਦੀ ਉਦਾਹਰਨ ਆ। ਉਹਨਾਂ ਦੇ ਪਤਾ ਨਹੀਂ, ਚਲੋ ਉਹਨਾਂ ਦੀ ਉਹਨਾਂ ਦੇ ਬੱਚੀਆਂ ਸੀਗੀਆਂ, ਕੁੜੀਆਂ ਮੁੰਡਿਆਂ ਨੂੰ ਮੈਂ ਫਰਕ ਤਾਂ ਕੋਈ ਸਮਝਦਾ ਨਹੀਂ, ਪਰ ਜਦੋਂ ਉਹ ਦੂਸਰੇ ਘਰ ਦੇ ਵਿੱਚ ਨੱਚਣ ਆਏ ਸੀਗੇ, ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਵਚਨ ਕਰ ਗਏ ਉਹ ਤੁਹਾਡੇ ਪੁੱਤ ਹੋਊਗਾ।
ਹਾਂਜੀ, ਹਾਂਜੀ, ਕੋਈ ਫਰਕ ਨਹੀਂ। ਹਾਂਜੀ ਹਾਂਜੀ।
ਉਹਨਾਂ ਨੂੰ ਵਚਨ ਕਰਕੇ ਉਹਨਾਂ ਦੇ ਵਚਨ ਪੂਰੇ, ਤੁਹਾਡੇ ਵਚਨ ਵੀ ਪੂਰੇ ਹੁੰਦੇ।
ਹਾਂਜੀ ਹਾਂਜੀ, ਕਿਉਂ ਨਹੀਂ ਜੀ, ਅਸੀਂ ਆਪਣੇ ਘਰ ਨੂੰ ਜਿੰਦਾ ਮਾਰ ਕੇ ਤੁਹਾਡੇ ਖੁੱਲੇ ਬੂਹੇ ਦੀ ਆਸ ਕਰਦੇ ਹਾਂ। ਕਿਉਂ ਨਹੀਂ ਜੀ, ਤੁਹਾਡੀਆਂ ਸੁੱਖਾਂ ਮੰਗਦੇ ਹਾਂ ਅਸੀਂ।
ਹਾਂ।
ਮਹੰਤਾਂ ਦਾ ਕੰਮ ਇਹ ਹੁੰਦਾ ਜੀ, ਘਰ ਘਰ ਜਾ ਕੇ ਖੁਸ਼ੀਆਂ ਮਨਾਈਏ। ਮਹੰਤਾਂ ਦੇ ਇਹ ਕੰਮ ਨਹੀਂ ਹੈਗਾ ਕੋਈ ਬਾਹਰ ਦੁ- ਦਿੱਲੀ ਤੋਂ ਆ ਕੇ ਗੁੰਡਾਗਰਦੀ ਕਰੀਏ, ਕਿਸੇ ਦੀ ਰੋਟੀ ਛੀਨੀ ਜਾਵੇ।
ਨਾ ਕਰਨ।
ਇਹ ਨਗਰ ਖੇੜੇ ਹੁੰਦੇ ਆ ਜੀ, ਇਹ ਮੰਗਣ ਖਾਣ ਵਾਸਤੇ ਹੁੰਦੇ ਆ।
ਠੀਕ ਹੈ, ਇਹਨਾਂ ਨੂੰ ਪ੍ਰਾਪਰਟੀ ਤਾਂ ਨਹੀਂ ਸਮਝ ਸਕਦੇ ਆਪਾਂ, ਪ੍ਰਾਪਰਟੀ ਥੋੜੀ ਹੁੰਦੀ ਨਾ।
ਆਪਾਂ ਪਤਾ ਕੀ ਕਰਦੇ ਆ, ਤਾਂ ਮੈਂ ਮਸਲਾ ਸਮਝ ਲਾਂ ਇੱਕ, ਮੈਂ ਉਹਦੇ ਲੋਕਾਂ ਨੂੰ ਜਾ ਕੇ ਫਿਰ ਅਪੀਲ ਕਰੂੰਗਾ। ਜਦੋਂ ਮੈਨੂੰ ਮਸਲਾ ਸਮਝ 'ਚ ਆ ਗਿਆ, ਮੈਂ ਲੋਕਾਂ ਨੂੰ ਜਾ ਕੇ ਅਪੀਲ ਕਰੂੰਗਾ।
ਹਾਂਜੀ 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 ਹਾਂਜੀ
ਜੋ ਲੋਕਾਂ ਤੋਂ ਵੱਡਾ ਕੁਝ ਨਹੀਂ ਹੈਗਾ।
ਜੀ ਜੀ ਜੀ, ਸਹੀ ਹੈ।
ਜੋ ਲੋਕ ਹੀ, ਜਦੋਂ ਹੁਣ ਫਰਜ਼ ਕਰੋ ਸਾਡੇ ਪਿੰਡ ਦੀ ਗੱਲ ਆ, ਹੁਣ ਮੈਂ ਆਪਣੇ ਪਿੰਡ ਦੀ ਗੱਲ ਕਰਾਂ, ਜਿਵੇਂ ਹੁਣ ਤੁਹਾਡਾ ਜਿਹਨਾਂ ਨੂੰ ਮੈਨੂੰ ਪਤਾ ਵੀ ਉਹਨਾਂ ਕੋਲ ਇਹ ਇਲਾਕਾ, ਮੇਰੇ ਪਿੰਡ ਦੇ ਵਿੱਚ ਕਿਸੇ ਨੂੰ ਮੈਂ ਆਪਦੇ ਵੜਨ ਨਹੀਂ ਦੇ ਸਕਦਾ।
ਹਾਂਜੀ ਜੀ ਜੀ,
ਮੈਂ ਆਪਣੇ ਪਿੰਡ ਦੇ ਵਿੱਚ ਆਪਾਂ ਇੱਥੋਂ ਦੇ ਇਲਾਕੇ ਇਲਾਕੇ ਵਾਲੇ ਪਿੰਡਾਂ ਦੇ ਮੈਂ ਆਪਦੀ ਅਪਰੋਚ ਰੱਖਦਾ ਹਨਾ, ਵੀ ਜਿਹਦਾ ਹੱਕ ਆ ਉਹਨੂੰ ਮਿਲਣਾ ਚਾਹੀਦਾ।
ਠੀਕ ਹੈ ਜੀ। ਹਾਂਜੀ ਜੀ ਜੀ ਜੀ,
ਹੁਣ ਇਹ ਲੋਕਾਂ ਨੂੰ ਆਪਾਂ ਜਾ ਕੇ ਅਪੀਲ ਕਰਾਂਗੇ ਵੀ ਜਿਹਦਾ ਭਾਈ ਹੱਕ ਆ ਉਹਨੂੰ ਮਿਲਣਾ ਚਾਹੀਦਾ।
ਹਾਂਜੀ ਹਾਂਜੀ
ਇੱਕ ਤਾਂ ਜੀ ਮੇਰੀ ਗੱਲ।
ਵੈਸੇ ਮੈਨੂੰ ਲੱਗਦਾ ਅੱਜ ਆਹ ਵੀਡੀਓ ਬਣਾਈ ਤਾਂ ਤੁਹਾਡੀ ਗੱਲ ਇਹ ਲੋਕਾਂ ਤੱਕ ਪਹੁੰਚ ਜਾਣੀ ਹੈ। ਇਹ ਗਰੁੱਪਾਂ 'ਚ ਵੀ ਪਾ ਦਿਓ, ਸਾਰੇ ਥਾਵਾਂ ਤੇ ਪਹੁੰਚ ਪਾ ਦਿਓ, ਠੀਕ ਹੈ ਨਾ ਗੱਲ?
ਹਾਂਜੀ ਹਾਂਜੀ ਹਾਂਜੀ, ਕਿਉਂ ਨਹੀਂ ਜੀ।
ਇਹ ਗੱਲ
ਵੀ ਇਹਨਾਂ ਨੂੰ ਬਿਜ਼ਨਸ ਨਾ ਬਣਾਇਆ ਜਾਵੇ ਜੀ, ਜੋ
ਬਸ ਜੀ, ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਸਾਡਾ ਇਨਸਾਫ ਹੋਣਾ ਚਾਹੀਦਾ।
ਹਾਂ, ਇਹਨੂੰ ਨਾ ਇਹ ਬਿਜ਼ਨਸ ਨਹੀਂ, ਇਹ ਬਿਜ਼ਨਸ ਨਹੀਂ, ਇਹ ਇੱਕ ਭਾਵਨਾ ਲੋਕਾਂ ਨਾਲ
ਮੰਗਣ ਖਾਣ ਵਾਲੀਆਂ ਚੀਜ਼ਾਂ ਵਿਰਾਸਤ 'ਚ ਮਿਲੀਆਂ ਹੁੰਦੀਆਂ।
ਸਾਡਾ ਇਨਸਾਫ ਹੋਣਾ,
ਹਾਂਜੀ,
ਜੁੜੀਆਂ ਹੋਈਆਂ ਨੇ।
ਸਾਡਾ ਇਨਸਾਫ ਹੋਵੇ।
ਜੋ ਇਹਨਾਂ ਦੀ ਵਿਰਾਸਤ 'ਚ ਮਿਲੀ ਹੋਈ ਚੀਜ਼ ਹੁੰਦੀ।
ਇਹ ਕਿਹੜੇ ਕਿਹੜੇ ਪਿੰਡਾਂ ਦੇ ਤੁਹਾਡੇ ਮੋਟੇ ਮੋਟੇ ਪਿੰਡ ਨਾਮ ਯਾਦ ਨੇ ਤੁਹਾਡੇ ਪਿੰਡਾਂ ਦੇ?
ਹਾਂਜੀ ਹਾਂਜੀ ਹਾਂਜੀ, ਚਾਂਦਪੁਰਾ ਹੋ ਗਿਆ, ਸਧਾਣੀ, ਤਲਵਾੜਾ, ਤਲਵਾੜੀ, ਮੁੰਦੜੀਆਂ, ਕਡੈਲ, ਨੜੈਲ, ਸੌਰੀ ਨੜੈਲ ਤੇ ਉਦੈਪੁਰ, ਕਾਸੀਪੁਰ, ਹਾਂਜੀ, ਜਾਖਲ ਸ਼ਹਿਰ, ਕੁਦਨੀ, ਹਿੰਮਤਪੁਰਾ, ਇਹ ਪਿੰਡ ਨੇ ਜੀ।
ਹਾਂਜੀ ਕੁਦਨੀ ਹਿੰਮਤਪੁਰਾ।
ਨੱਥੂਵਾਲ ਹੋ ਗਿਆ, ਚਿੱਲੇਵਾਲ ਹੋ ਗਿਆ ਜੀ, ਇਹ ਪਿੰਡ ਨੇ ਜੀ।
ਹਾਂ,
ਹਾਂਜੀ।
ਮੇਰੀ ਇਹ ਪਿੰਡਾਂ ਦੇ ਮੇਰੇ ਸਤਿਕਾਰਯੋਗ ਸਰਪੰਚ ਸਾਹਿਬਾਂ ਨੂੰ ਬੇਨਤੀ ਆ ਵੀ ਇਹ ਮਸਲਾ ਤੁਹਾਡੇ ਤੇ ਖੜਾ, ਵੀ ਇਹ ਇਹ ਲੋਕਾਂ ਦਾ, ਇਹ ਲੋਕ ਨੇ ਜਿਹੜੇ ਇਹਨਾਂ ਨੂੰ ਕੁਦਰਤ ਵੱਲੋਂ, ਰੱਬ ਵੱਲੋਂ ਇੱਕ ਬਖਸ਼ਿਸ਼ ਆ, ਠੀਕ ਆ ਨਾ ਗੱਲ, ਮੰਗ ਕੇ ਖਾਣ ਦੀ, ਕੋਈ ਆਪਾਂ ਜਾਂ ਕਿਸੇ ਹੋਰ ਕੋਲੋਂ ਤਿਆਰ ਨਹੀਂ ਕਰੀ।
ਜੀ ਜੀ
ਇਹ ਹਰ ਇੱਕ ਦੀ ਖੁਸ਼ੀ ਦੇ ਵਿੱਚ ਸ਼ਾਮਲ ਹੁੰਦੇ ਨੇਗੇ।
ਜੀ ਜੀ
ਇਹ ਲੋਕ ਬੜੇ ਇਹ ਲੋਕ ਬੜੇ ਚੰਗੇ ਲੋਕ ਨੇਗੇ, ਹਨਾ।
ਹਾਂਜੀ
ਇਸ ਕਰਕੇ ਸਰਪੰਚ ਸਾਹਿਬ ਜਿੰਨਾ ਵੀ ਸਤਿਕਾਰਯੋਗ, ਜਿਨ੍ਹਾਂ ਕੋਲ ਮੇਰੀ ਵੀਡੀਓ ਜਾਂਦੀ ਆ, ਤੁਹਾਨੂੰ ਪਤਾ ਹੀ ਆ ਕਿ ਪੰਜਾਬ ਹਰਿਆਣਾ ਆਪਾਂ ਸਾਰੇ ਭਰਾ ਇਕੱਠੇ ਆ। ਕਿਸਾਨੀ ਲਈ ਮੈਨੂੰ ਹਰ ਇੱਕ ਥਾਂ ਤੇ ਤੁਸੀਂ ਲੜਦੇ ਦੇਖਦੇ ਹੀ ਹੋ। ਮੈਂ ਲੋਕਾਂ ਲਈ ਲੜਦਾ, ਪਰ ਜੇ ਇਹਨਾਂ ਦਾ ਹੱਕ ਬਣਦਾ ਤਾਂ ਤੁਸੀਂ ਉਹ ਹੱਕ ਦੇ ਪਹਿਰਾ ਜ਼ਰੂਰ ਦਿਓ ਤੇ ਇਹਨਾਂ ਨੂੰ ਤੁਸੀਂ ਇਹਨਾਂ ਦਾ ਇਨਸਾਫ ਤੁਸੀਂ ਸਰਪੰਚਾਂ ਨੇ ਕਰਨਾ। ਮੇਰੀ ਸਤਿਕਾਰਯੋਗ ਸਰਪੰਚ ਸਾਹਿਬ ਇਹਨਾਂ ਨੂੰ ਬੇਨਤੀ ਆ, ਤੁਸੀਂ ਮਸਲਾ ਹੱਲ ਕਰ ਦੋਗੇ ਤਾਂ ਇਹਨਾਂ ਨੂੰ ਭੜਕਣ ਦੀ ਲੋੜ ਹੀ ਨਹੀਂ ਹੈਗੀ।
ਜੀ ਜੀ
ਜੇਕਰ ਇਹ ਇਹ ਲੋਕਲ ਨੇਗੇ, ਇਹ ਲੋਕਲ ਨੇ ਤਾਂ ਇਹਨਾਂ ਦਾ ਹੱਕ ਇਹਨਾਂ ਨੂੰ ਮਿਲਣਾ ਚਾਹੀਦਾ। ਬਾਹਰੋਂ ਆ ਕੇ ਕੋਈ ਬੰਦਾ ਤਾਂ ਕਰੇ ਤਾਂ ਇਹਨਾਂ ਦੀ ਰੋਜੀ ਰੋਟੀ ਤੇ ਲੱਤ ਮਾਰੇ ਤਾਂ ਉਹ ਮਾੜੀ ਗੱਲ ਆ।
ਜੀ
ਕੋਈ ਬੰਦਾ ਬਾਹਰੋਂ ਆ ਕੇ ਰੋਜੀ ਰੋਟੀ ਤੇ ਲੱਤ ਮਾਰਦਾ ਉਹ ਗਲਤ ਗੱਲ ਆ। ਜੇ ਹੁਣ ਮੈਂ ਆਪਦੀ ਗੱਲ ਕਰਾਂ, ਮੈਂ ਉਹਦੇ ਪਿੰਡ ਦੇ ਵਿੱਚ ਜਿਹਦਾ ਹੱਕ ਬਣਦਾ ਉਹਨੂੰ ਨਾ ਮਿਲੇ, ਮੈਂ ਬਾਹਰ ਨੂੰ ਦੇਵਾਂ ਤਾਂ ਉਹ ਗਲਤ ਗੱਲ ਆ।
ਜੀ ਜੀ, ਸਹੀ ਹੈ ਜੀ।
ਫਿਰ ਇਹ ਕਿੱਥੇ ਜਾਣਗੇ ਲੋਕ, ਹਨਾ? ਇਸ ਕਰਕੇ ਇਹ ਮੇਰੀ ਸਰਪੰਚ ਸਾਹਿਬਾਂ ਨੂੰ ਬੇਨਤੀ ਹੈ ਸਤਿਕਾਰਯੋਗ ਨੂੰ, ਮੇਰੀ ਇਸ ਜ਼ਰੂਰ ਇਸ ਗੱਲ ਤੇ ਗੌਰ ਕਰਨਗੇ। ਬਾਕੀ ਤੁਸੀਂ ਚੰਗਾ ਹੀ ਇਨਸਾਫ ਕਰੋਗੇ, ਮੇਰੀ ਮੈਨੂੰ ਉਮੀਦ ਆ ਤੁਹਾਡੇ ਤੋਂ। ਧੰਨਵਾਦ।
ਸਾਡੀ ਵੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਵੀ
ਬੇਨਤੀ ਹੈ ਜੀ,
ਹਾਂ
ਸਾਡਾ ਇਨਸਾਫ ਕੀਤਾ ਜਾਵੇ।
ਹਾਂਜੀ, ਇਨਸਾਫ ਕੀਤਾ ਜਾਵੇ।
ਹਾਂਜੀ,
ਹਾਂਜੀ
ਹਾਂਜੀ,
ਅਸੀਂ ਵੀ ਇਹੀ ਹੱਥ ਬੰਨ੍ਹ ਕੇ ਕਹਿੰਦੇ ਹਾਂ ਜੀ।
ਸਾਨੂੰ ਬਾਰ-ਬਾਰ ਫੋਨ ਕਰਕੇ ਇਹ ਕਹਿੰਦੇ ਹੋ ਤੁਸੀਂ ਬਾਹਰ ਚਲ ਜਾਓ, ਹੋਰ ਕਿਤੇ ਚੇਲੇ ਹੋ ਜਾਓ। ਅਸੀਂ ਕਿਉਂ ਹੋ ਜਾਈਏ ਜੀ? ਅਸੀਂ ਲੋਕਲ ਬੱਚੇ ਆ ਉੱਥੋਂ ਦੇ, ਹੈ ਨਾ।
ਹਾਂ,
ਸਾਡੇ proof, Aadhaar card, vote
ਕਦੇ ਕਹਿੰਦੇ UP ਚ ਵਗ ਜਾਓ, ਕਦੇ
ਅਸੀਂ ਤਾਂ
card, ਸਾਡੇ ਸਾਡੇ
ਕਹਿੰਦੇ
ਇਹਨਾਂ ਨੂੰ ਕਿੱਦਾਂ ਜਾਈਏ,
ਰਾਸ਼ਨ ਕਾਰਡ
ਦਿੱਲੀ ਚ ਵਗ ਜਾਓ,
ਤੁਸੀਂ ਬਾਹਰ ਕਿੱਦਾਂ ਚੱਲ ਜਾਈਏ?
ਸਾਡੇ ਉੱਥੋਂ ਦੇ ਹੀ ਆ, ਅਸੀਂ ਬਾਹਰ ਕਿਉਂ ਜਾਈਏ, ਹੈ ਨਾ ਜੀ।
ਸਾਡੇ ਵਾਲੇ ਬੰਦਿਆਂ ਨੂੰ ਕਿਸੇ ਨੇ ਐਂਟਰੀ ਨਹੀਂ ਹੈਗੀ ਦਿੱਲੀ ਜਾ ਕੇ ਮੰਗਣ ਦੀ।
ਜਦੋਂ ਨਗਰ ਖੇੜੇ ਵਿੱਚ ਹੀ ਮੰਗ ਕੇ ਖਾਣ ਦਿੱਤਾ ਜਾਂਦਾ ਜੀ, ਹੋਰ ਬਾਹਰ ਕਿੱਥੇ ਜਾਵਾਂਗੇ ਅਸੀਂ?
ਉਹ ਦਿੱਲੀ ਤੋਂ ਮੰਗ ਮੰਗ ਕੇ, ਇੱਥੋਂ ਮੰਗ ਮੰਗ ਕੇ ਦਿੱਲੀ ਲੈ ਕੇ ਜਾ ਰਹੇ ਨੇ।
ਭਾਈ ਧਰਨੇ ਤੇ ਬੈਠੇ ਹੋਏ ਜੀ, ਉਹਨਾਂ ਨੂੰ ਤਾਂ ਅੱਗੇ ਦਿੱਲੀ ਜਾਣ ਦੀ ਇਜਾਜ਼ਤ ਨਹੀਂ ਹੈਗੀ। ਉਹਨਾਂ ਨੂੰ ਦਿੱਲੀ ਜਾਣ ਦੀ ਮੰਗ ਕੇ ਇੱਥੋਂ ਦਿੱਲੀ ਜਾਣ ਦੀ ਇਜਾਜ਼ਤ ਹੈਗੀ ਉਹਨਾਂ ਨੂੰ।
ਉਹ ਦਿੱਲੀ ਵਾਲੇ ਇੱਥੋਂ ਮੰਗ ਮੰਗ ਕੇ ਲੈ ਜਾਂਦੇ ਆ।
ਨਹੀਂ ਗਲਤ ਗੱਲ ਆ ਜੀ ਸਰ, ਕੋਈ ਗੱਲ ਨਹੀਂ, ਤੁਹਾਡਾ ਮਸਲਾ ਪੱਕਾ ਨਿਕਲ ਕੇ ਆਊਗਾ ਹੱਲ ਨਾ, ਬਾਬਾ ਕਿਰਪਾ ਕਰੇ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ।
ਇਹ ਆਵਾਜ਼ ਪੂਰੇ ਥਾਂ ਤੇ ਪਹੁੰਚਦੀ ਆ, ਹਨਾ।
ਠੀਕ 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 ਠੀਕ।
ਉਹ ਸਰਪੰਚ ਸਾਹਿਬਾਂ ਨੂੰ ਵੀ ਆਪਾਂ ਬੇਨਤੀ ਕਰੀ ਹੈ, ਪੱਕਾ ਉਹਨਾਂ ਨੂੰ ਇਸ ਗੱਲ ਤੇ ਮੇਰੀ ਗੌਰ ਕਰਨਗੇ, ਕਿਉਂਕਿ ਮੈਂ ਉਹ ਉੱਥੋਂ ਸਰਪੰਚ ਨੇ ਜਾਂ ਕਿਸਾਨ ਹੋਣਗੇ ਜਾਂ ਮਜ਼ਦੂਰ ਹੋਣਗੇ, ਉਹਨਾਂ ਦਾ ਮੈਂ ਮਸਲਾ ਉਠਾਉਣਾ ਹੀ ਰਹਿਣਾ।
ਹਾਂਜੀ
ਉਹ ਸਰਪੰਚ ਸਾਰੇ ਮੇਰੇ ਆਪਣੇ ਹੀ ਨੇ, ਉਹ ਮੇਰੇ ਭਰਾ ਨੇ।
ਹਾਂਜੀ ਹਾਂਜੀ।
ਕਿਸਾਨਾਂ ਨੂੰ ਤਾਂ ਦਿੱਲੀ ਜਾਣ ਨਹੀਂ ਦਿੰਦੇ और हम दिल्ली के इधर पंजाब में आके वो कर रहे हैं।
ਹਾਂ, ਤੇ ਕੋਈ ਗੱਲ ਨਹੀਂ, ਉਹ ਸਰਪੰਚਾਂ ਤੱਕ ਮੇਰੀ ਗੱਲ ਪਹੁੰਚ ਗਈ, ਇਨਸਾਫ ਕਰਨਗੇ ਤੁਹਾਡਾ ਪੱਕਾ,
ਹਾਂਜੀ।
ਹਾਂਜੀ,
ਮੈਨੂੰ ਉਹਨਾਂ ਤੇ ਉਮੀਦ ਆ ਪੂਰੀ ਸਰਪੰਚਾਂ ਤੇ, ਹਨਾ।
ਮੇਰਾ ਵੀ ਕਰੋ ਜੀ, ਮੇਰਾ ਇੱਕ ਅਲੱਗ ਮੈਟਰ ਹੈ ਜੀ।
ਹਾਂ।